ਲੁਧਿਆਣਾ ਦੇ ਵਿੱਚ ਬਹੁਤ ਵੱਡੀ ਵਾਰਦਾਤ ਵਾਪਰੀ ਹੈ। ਸਿੰਧੀ ਬੇਕਰੀ ਦੇ ਮਾਲਕ ਦੇ ਬੇਟੇ ਤੇ ਗੋਲੀ ਚੱਲੀ ਹੈ। ਲੁਧਿਆਣਾ ਦੇ ਰਾਜਗੁਰੂ ਨਗਰ ਦੇ ਵਿੱਚ ਸਥਿਤ ਮਸ਼ਹੂਰ ਸਿੰਧੀ ਬੇਕਰੀ 'ਚ ਅੱਜ ਗੋਲੀ ਚੱਲ ਗਈ। ਇਸ ਦੌਰਾਨ ਦੁਕਾਨ ਤੇ ਬੈਠਾ ਮਾਲਕ ਦਾ ਬੇਟਾ ਜ਼ਖਮੀ ਹੋ ਗਿਆ। ਉਸ ਦੀ ਗਰਦਨ ਦੇ ਨੇੜੇ ਗੋਲੀ ਵੱਜੀ ਹੈ, ਜਿਸ ਨੂੰ ਜ਼ਖਮੀ ਹਾਲਤ 'ਚ ਮੈਡੀਸਿਟੀ ਹਸਪਤਾਲ ਲਿਜਾਂਦਾ ਗਿਆ। ਮੌਕੇ ਤੇ ਪਹੁੰਚੀ ਪੁਲਿਸ ਜਾਂਚ ਕਰ ਰਹੀ ਹੈ। ਦੱਸਿਆ ਜਾ ਰਿਹਾ ਕਿ ਦੋ ਤੋਂ ਤਿੰਨ ਫਾਇਰ ਹੋਏ ਨੇ। ਬੇਕਰੀ ਦੀ ਦੁਕਾਨ ਤੇ ਕੰਮ ਕਰਨ ਵਾਲੇ ਕਾਮਿਆਂ ਨੇ ਦੱਸਿਆ ਕਿ ਸਾਢੇ ਚਾਰ ਵਜੇ ਦੇ ਕਰੀਬ ਇਹ ਵਾਰਦਾਤ ਹੋਈ। ਦੋ ਨਕਾਬਪੋਸ਼ ਸਕੂਟਰ ਤੇ ਬੈਠ ਕੇ ਆਏ। ਉਹਨਾਂ ਨੇ ਪਹਿਲਾਂ ਆ ਕੇ ਉਹਨਾਂ ਨੂੰ ਪੁੱਛਿਆ ਦੁਕਾਨ ਦਾ ਮਾਲਿਕ ਕੌਣ ਹੈ। ਜਦੋਂ ਉਹਨਾਂ ਨੇ ਦੱਸਿਆ ਤਾਂ ਉਹਨਾਂ ਨੇ ਫਾਇਰਿੰਗ ਕਰ ਦਿੱਤੀ। ਇੱਕ ਫਾਇਰਿੰਗ ਦੇ ਦੌਰਾਨ ਹੋਈ ਜਦੋਂ ਉਹ ਦੁਕਾਨ ਦੇ ਅੰਦਰ ਹੋਈ, ਜਿਸ ਵਿੱਚ ਇੱਕ ਗੋਲੀ ਦੁਕਾਨ ਦੇ ਮਾਲਕ ਦੇ ਬੇਟੇ ਦੇ ਗਰਦਨ ਤੇ ਲੱਗੀ, ਜਿਸ ਨੂੰ ਹਸਪਤਾਲ ਪਹੁੰਚਾਇਆ ਗਿਆ ਤੇ ਉਧਰ ਪੁਲਿਸ ਮਾਮਲੇ ਦੀ ਪੜਤਾਲ ਕਰ ਰਹੀ ਹੈ। City home news ਲਈ ਸੁਰਿੰਦਰ ਸੋਨੀ ਦੀ ਰਿਪੋਰਟ।
सोनू।
अच्छा, कहाँ पे काम करते हो?
कौन सी जगह है?
Sindhi bakery, Rajguru main market.
अच्छा, हुआ क्या था?
हुआ क्या सर, पहले एक लड़का आया था बाहर से, कस्टमर की तरह बन के। पहले तो लड़के से पूछा कि यहाँ पे मालिक कौन है, हमने बता दिया मालिक ये है जी। मालिक के गेट के पास आके वापस आके फिर उसने कोल्ड ड्रिंक ली है, पैसे दे के उसके बाद से उसने बंदूक दोबारा चलाई है, चली नहीं है।
हाँ जी। अच्छा।
फिर वापस फटाफट भाग के चला गया जी।
अच्छा,
फिर पौने घंटे बाद आया तो दोबारा ये बंदूक लगी हुई है।
कितने बंदे थे आए?
आपने कंप्लेंट नहीं की थी जब उसने बंदूक निकाली तो?
नहीं, उससे पहले हमने कंप्लेंट कोई नहीं की थी, करने को सोच रहे थे कि कंप्लेंट करते हैं।
कोई सीसीटीवी लगा हुआ है? सीसीटीवी कैमरा?
सीसी कैमरा कमरा लगा हुआ है अंदर।
कितने लोग आए थे?
अब डर का माहौल है।
अब डर का माहौल है पूरा यहाँ पे।
आपके भी गोली लगी है?
कितने लोग थे?
हाँ जी, मेरे भी यहाँ पे गोली लगी हुई है।
भैया की क्या हालत है?
बढ़िया है जी, बढ़िया।
कितने कितने लोग
भैया ठीक है?
भैया की हालत
थे?
ठीक है भैया, ठीक है।
कितने लोग आए थे?
वहाँ पे दो लोग पहले आए हुए थे।
हाँ, गोली किसमें लगी है? एक ही बंदे?
गोली लगी है दो बंदे के, हमारे भी लगी है, भैया के ज़्यादा लगी हुई है।
बहसबाजी भैया से हुई थी?
बहसबाजी किसी से नहीं हुई है।
ਆ- ਆਓ ਵੀ ਅੰਦਰ ਜੋ ਸਾਹਿਬ ਚੱਲਦੇ ਹਾਂ। ਅੱਛਾ, ਇਹ ਇੱਕ ਵੱਡੀ
ਐਮਐਲਏ ਸਾਹਿਬ,
ਐਮਐਲਏ
ਵਾਰਦਾਤ
ਤੁਸੀਂ ਮੌਕੇ ਤੇ ਪਹੁੰਚੇ
ਸਾਹਿਬ,
ਲੁਧਿਆਣੇ ਦੇ ਵਿੱਚ ਹੋਈ ਹੈ,
ਹੋ।
ਲਗਾਤਾਰ ਅਗਰ ਗੱਲ ਕਰੀਏ ਤਾਂ ਵਾਰਦਾਤਾਂ ਜੀਆਂ ਹੋ ਰਹੀਆਂ ਨੇ, ਅੱਜ ਵੀ ਲੁਧਿਆਣਾ ਦੇ ਵਿੱਚ ਵਾਰਦਾਤ ਹੋਈ ਹੈ।
ਗੋਲੀਆਂ ਚੱਲੀਆਂ ਨੇ ਜੀ, ਕਹਿੰਦੇ ਬੁਰੀ ਤਰ੍ਹਾਂ ਜ਼ਖਮੀ ਆ ਮਾਲਕ ਜਿਹੜੇ ਨੇ।
ਮੌਕੇ ਤੇ ਪਹੁੰਚੇ ਹੋ ਸਰ।
ਸਭ ਤੋਂ ਵੱਧ ਤਾਂ ਮੈਨੂੰ ਸ਼ਰਮਿੰਦਗੀ ਆ ਕਿਉਂਕਿ ਮੇਰੇ ਏਰੀਏ 'ਚ ਲਾਅ ਐਂਡ ਆਰਡਰ ਅੱਜ ਫੇਲ ਹੋਇਆ। ਔਰ ਸਭ ਤੋਂ ਪਹਿਲਾਂ ਤਾਂ ਮੈਂ ਦੇਖਦਾ ਬੇਟੇ ਨੂੰ, ਬੱਚੇ ਨੂੰ ਦੇਖੀਏ ਜਿਹਦੇ ਇਹ ਸੱਟ ਵੱਜੀ ਆ, ਗੋਲੀ ਵੱਜੀ ਹੈਗੀ ਆ। ਪਹਿਲਾਂ ਤਾਂ ਆਪਾਂ ਉੱਥੇ ਮੈਂ ਜਾ ਰਿਹਾ ਹੈਗਾ, ਮੈਂ ਤਾਂ ਪਹਿਲਾਂ ਮੈਨੂੰ ਮੈਨੂੰ ਨਹੀਂ ਪਤਾ ਹਸਪੀਟਲ ਆ ਗਏ, ਤੁਹਾਡੇ ਮਾਧਿਅਮ ਦੇ ਰਾਹੀਂ ਪਤਾ ਲੱਗਿਆ ਵੀ ਹਸਪੀਟਲ ਲੈ ਗਏ ਨੇ। ਮੈਂ ਤਾਂ ਜਦੋਂ ਕਾਲ ਆਈ ਮੈਂ ਤਾਂ ਸੱਤ ਅੱਠ ਮਿੰਟ 'ਚ ਪਹੁੰਚ ਗਿਆ ਇੱਥੇ। ਤੇ ਕੋਈ ਨਹੀਂ, ਕਰਦੇ ਆ, ਬਖਸ਼ਾਂਗੇ ਤਾਂ ਨਹੀਂ ਵਿਰੋਧੀਆਂ ਨੂੰ, ਜਿਹੜੇ ਵੀ ਜਿਹੜੇ ਵੀ ਇਹ
ਐਮਐਲਏ ਸਾਹਿਬ ਕਹਿੰਦੇ ਪਹਿਲਾਂ ਪਤਾ ਲੱਗਿਆ ਜੀ ਅੱਧਾ ਘੰਟਾ ਪਹਿਲਾਂ ਵੀ ਗੋਲੀ ਚੱਲ ਕੇ ਹਟੀ, ਫੇਰ ਘੰਟੇ ਬਾਅਦ ਦੋ ਨੌਜਵਾਨ ਦੁਬਾਰਾ ਗੋਲੀ ਚਲਾਉਣ ਲਈ ਆਏ ਆ।
ਪਹਿਲਾਂ ਉਹ ਗੋਲੀ ਚੱਲੀ ਨਹੀਂ ਜੀ, ਉਹ
ਨਹੀਂ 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 ਅੱਧਾ ਘੰਟਾ ਪਹਿਲਾਂ ਚੱਲੀ ਤੇ ਦੋ ਟਾਈਮ ਆਇਆ।
ਨਹੀਂ, ਕਹਿੰਦੇ ਸਾਢੇ ਚਾਰ ਵਜੇ ਦੇ ਕਰੀਬ ਆਏ ਸੀ, ਉਸ ਤੋਂ ਪਹਿਲਾਂ ਵੀ ਆਏ ਸੀ,
ਕੋਸ਼ਿਸ਼ ਕੀਤੀ,
ਹੈ
ਪਹਿਲੇ ਦੋ ਵਾਰ ਆ ਚੁੱਕੇ ਆ।
ਪਹਿਲਾਂ ਆਏ ਨੇ, ਉਦੋਂ ਚੱਲਿਆ।
ਅੱਜ ਹੀ ਦੋ ਟਾਈਮ ਆਏ ਨੇ।
ਹਾਂਜੀ ਹਾਂਜੀ।
ਹਾਂਜੀ।
ਤੇ ਜਦੋਂ ਪਹਿਲਾਂ ਉਹਨਾਂ ਤੇ ਫਾਇਰਿੰਗ ਹੋਣ ਦੀ ਕੋਸ਼ਿਸ਼ ਕੀਤੀ ਤੇ ਉਹਨਾਂ ਨੇ ਕੋਈ ਮੈਸੇਜ ਨਹੀਂ ਲਾਇਆ ਪੁਲਿਸ ਨੂੰ?
ਉਹ ਡਰ ਗਏ ਜੀ, ਕਹਿੰਦੇ ਕਹਿੰਦੇ ਡਰ ਇੰਨਾ ਸੀ, ਕਹਿੰਦੇ
ਫਿਰ ਯਾਰ ਡਰ ਕੇ ਰੱਖਾਂਗੇ ਤਾਂ ਫਿਰ ਅਗਲੇ ਜਿਹੜੇ ਮਾਰਨ ਵਾਲੇ ਤਾਂ ਮਾਰਨਗੇ ਨਾ, ਫਿਰ ਡਰਨਾ ਕਿਉਂ ਆ ਜਾਂ ਪਤਾ ਹੀ ਗੋਲੀਆਂ।
ਬਸ ਸਰ ਸ਼ਰੇਆਮ।
ਯਾਰ ਅਹ, ਆਪਾਂ ਚੱਲਦੇ ਹਾਂ ਉੱਥੇ, ਆਓ ਬਾਕੀ ਗੱਲ ਉੱਥੇ ਹਸਪੀਟਲ ਕਰਦੇ ਹਾਂ।
ਬੰਦਾ ਠੀਕ ਹੈ ਜੀ।
ਪਹਿਲਾਂ ਤਾਂ ਇਹ ਦੱਸੋ ਹੋਇਆ ਕੀ ਹੈ ਜੀ?
ਸਰ, ਕੀ ਮੈਟਰ ਕੀ ਹੈ ਜੀ ਪੂਰਾ?
ਨਹੀਂ, ਹਲੇ ਕੁਛ ਨਹੀਂ ਪਤਾ, ਉਹਨਾਂ ਨੂੰ ਮਿਲ ਕੇ ਹੀ ਪਤਾ ਲੱਗੂ ਵੀ ਹੋਇਆ ਕੀ ਹੈ। ਸਾਨੂੰ ਵੀ ਨਹੀਂ, ਕੁਛ ਵੀ ਨਹੀਂ ਪਤਾ ਸਾਨੂੰ ਹਲੇ।
ਗੋਲੀਆਂ ਕਿੰਨੇ ਚੱਲੀਆਂ, ਫਾਇਰ ਕਿੰਨੇ ਹੋਏ? ਹਾਂਜੀ,
ਹਲੇ ਅਹ, ਕਿੰਨੇ ਚੱਲੇ ਉਹਨੂੰ ਚੱਲੇ ਉਹਦੇ ਕੋਲ ਹਸਪੀਟਲ ਚੱਲੇ ਆ ਸਰ, ਜੋ ਵੀ ਹੁੰਦਾ ਸਰ ਕਰਦੇ ਆ।
ਅੱਛਾ ਜੀ।
ਦੋ ਲੜਕੇ ਦੋ ਲੜਕੇ ਆਏ ਆ, ਇੱਕ ਇੱਕ ਇੰਜਰ ਸਰ।
ਸਰ, ਇੰਜਰਡ ਕਿੰਨੇ ਹੈਗੇ ਆ?
ਸੋ ਇਹ ਸੀਸੀਟੀਵੀ ਕਹਿੰਦੇ ਤਸਵੀਰਾਂ ਸਾਹਮਣੇ ਆਈਆਂ ਨੇ ਸੀਸੀਟੀਵੀ।
ਨਹੀਂ, ਕੁਛ ਨਹੀਂ ਜੀ, ਇੱਥੇ ਕੋਈ ਲੱਗਿਆ ਨਹੀਂ। ਦੇਖੋ ਤੁਸੀਂ ਖੜੇ ਹੋ ਮੌਕੇ ਤੇ, ਕੋਈ ਸੀਸੀਟੀਵੀ ਹੈ ਨਹੀਂ, ਅੰਦਰ ਵੀ ਕੋਈ ਐਲਸੀਡੀ ਵਗੈਰਾ ਲੱਗਿਆ ਨਹੀਂ ਹੋਇਆ ਜੀ।
ਅੱਛਾ ਜੀ।
ਜੀ ਸਰ, ਬਾਕੀ ਕਰ ਸਰ ਕਰ ਸਾਰੇ ਸ਼ੁਰੂ ਹੋ ਗਿਆ ਸਰ, ਕਰ ਲੈਂਦੇ, ਕਾਬੂ ਕਰ
ਕੋਈ ਆਲੇ ਦੁਆਲੇ ਦੇ ਕੈਮਰੇ ਚੈੱਕ ਕੀਤੇ ਜਾ ਰਹੇ ਸਰ?
ਸਰ, ਕਿੰਨੀ ਫਾਇਰਿੰਗ ਹੋਈ ਹੈ ਤੇ
ਲੈਂਦੇ ਹਾਂ। ਦੋ।
ਕੁਛ
ਨਹੀਂ ਸਰ ਸਰ ਦੋ ਤਿੰਨ ਫਾਇਰ ਹੋਏ ਆ ਸਰ, ਇੱਕ ਬੰਦਾ ਜ਼ਖਮੀ ਹੈ। ਕਰ ਰਹੇ
ਅੱਛਾ, ਆਏ ਕਾਹਦੇ ਤੇ ਸੀ?
ਕੋਈ ਵਜ੍ਹਾ ਪਤਾ ਲੱਗ ਪਈ?
ਸਰ, ਕਰਨ ਦੋ, ਆਪਾਂ ਕਰ ਲਈਏ।
ਆਏ ਕਾਹਦੇ ਬਲ ਕੋਈ ਨਹੀਂ, ਇਹਨਾਂ ਦੱਸ ਦਿਓ ਆਏ ਕਾਹਦੇ ਤੇ ਸੀ?
ਨਹੀਂ, ਕੁਛ ਨਹੀਂ, ਕੋਈ ਮਾਲਿਕ
ਆਏ
ਆਏਗਾ।
ਉਹ ਐਕਟਿਵਾ ਟਾਈਪ ਹੈ ਸਰ, ਜੁਪੀਟਰ, ਐਕਟਿਵਾ ਕੁਛ ਵੀ ਹੋ ਸਕਦਾ।
ਹਾਲਤ ਕਿੱਦਾਂ ਦੀ ਹੈ? ਹਾਲਤ ਕਿਵੇਂ ਜੀ? ਜ਼ਖਮੀ ਜਿਹੜਾ?
ਠੀਕ ਹੈ ਸਰ, ਡੇਂਜਰ ਤੋਂ ਬਾਹਰ ਹੈ ਸਰ, ਡੇਂਜਰ ਤੋਂ ਬਾਹਰ।
ਓਕੇ, ਤੇ ਕੀ ਵਜ੍ਹਾ ਕੋਈ ਪਤਾ ਲੱਗ ਪਾਈ ਸਰ?
ਨਹੀਂ ਸਰ, ਬਸ ਕਰਕੇ ਤੁਹਾਨੂੰ ਸਾਰਾ ਦੱਸਦੇ ਹਾਂ, ਬੰਦੇ ਵੀ ਰਾਉਂਡ ਅਪ ਕਰ ਲੈਂਦੇ ਆ, ਆਗਾ ਥੋੜਾ ਜਿਹਾ ਹਿੰਟ ਜਿਹਾ ਕਰਦੇ ਹਾਂ ਜੀ ਅਸੀਂ।
ਬਸ ਠੀਕ। ਠੀਕ ਹੈ।